ਵਿਦਿਆਰਥੀ ਸਾਡੇ ਅੱਜ 9ਵੇਂ ਦਿਨ ਦੇ ਵਿਖਿਆਨ ਦਾ ਸਰਲੇਖ ਹੈ ਸ਼ਹੀਦ ਭਾਈ ਮਤੀਦਾਸ ਜੀ ਭਾਈ ਸਦੀਦਾਸ ਜੀ ਤੇ ਭਾਈ ਦਿਆਲਾ ਜੀ ਸੇਵਕ ਕੀ ਔੜਕ ਨਿਭੀ ਪ੍ਰੀਤ ਹਿੰਦੁਸਤਾਨ ਦੇ ਜ਼ਾਲਮ ਬਾਦਸ਼ਾਹ ਔਰੰਗਜ਼ੇਬ ਖਵਰ ਪਾਂਚੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕਸ਼ਮੀਰੀ ਪੰਡਤਾਂ ਦੀ ਫਰਿਆਦ ਸੁਣ ਕੇ ਉਹਨਾਂ ਦੇ ਧਰੰਡੀ ਰੱਖਿਆ ਕਰਨ ਲਈ ਵਾਦਾ ਕੀਤਾ ਹੈ ਇਹ ਖਬਰ ਸੁਣ ਕੇ ਆਰੰਗਜ਼ੇ ਹੈਰਾਨ ਸੀ ਜੋ ਗੁਰੂ ਨਾ ਜੰਝੂ ਪਾਉਂਦੇ ਹਨ ਨਾ ਤਿਲਕ ਲਾਉਂਦੇ ਹਨ ਉਹ ਬ੍ਰਾਹਮਣਾ ਲਈ ਕਿਵੇਂ ਖੜੇ ਹੋ ਸਕਦੇ ਹਨ ਉਸ ਦੀ ਨਜ਼ਰ ਵਿੱਚ ਇਹ ਬੁੱਧਪ੍ਰਸਤਾ ਨਾਲ ਖੰਭ ਦਰਦੀ ਸੀ ਜਿਸ ਨੂੰ ਉਹ ਕਦੇ ਬਰਦਾਸ਼ਤ ਨਹੀਂ ਕਰ ਸਕਦਾ ਸੀ ਕੁਸ਼ ਨੇ ਲਾਹੌਰ ਦੇ ਸੂਬੇਦਾਰ ਨੂੰ ਹੁਕਮ ਜਾਰੀ ਕੀਤਾ ਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਗ੍ਰਿਫਤਾਰ ਕਰਨ ਲਈ ਬੇੜੀ ਪਾ ਕੇ ਕੈਦ ਕਰ ਲੈ ਜਾਵੇ। ਪੰਜਾਬ ਦੇ ਸੂਬੇਦਾਰ ਨੇ ਸਰਹੰਦ ਦੇ ਫੌਜਦਾਰ ਬਿਲਾਵਰ ਖਾਨ ਜਿਸ ਦੇ ਅਧੀਨ ਸ੍ਰੀ ਅਨੰਦਪੁਰ ਸਾਹਿਬ ਨਗਰ ਹੋਂਰ ਸੀ ਨੂੰ ਲੋਕਾਂ ਨੇਤਾ ਕਿ ਗੁਰੂ ਜੀ ਨੂੰ ਕੈਦ ਕਰਨ। ਜਦੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਸਿੱਖਾਂ ਭਾਈ ਮਤੀਦਾ ਸਿੰਘ ਭਾਈ ਸਦੀਦਾ ਸਿੰਘ ਅਤੇ ਭਾਈ ਦਿਆਲਾ ਜੀ ਨਾਲ ਮਲਕੂਰ ਰੰਗਣਾ ਪਾਚੀ ਤੋਂ ਉੱਨਾ ਨੂੰ ਗੇਰੋਸਾ ਤੱਕ ਦਿੱਲੀ ਪਹੁੰਚਾਇਆਗੇ ਸ਼ਹੀਦੀ ਭਾਈ ਮਤੀਦਾ ਸਿੰਘ ਭਾਈ ਸਦੀਦਾ ਸਿੰਘ ਅਤੇ ਭਾਈ ਦਿਆਲਾ ਜੀ ਭਾਈ ਦਰਗਾਹ ਮਲ ਜੋ ਕਿ دیਵਾਨ ਦੇ ਰੂਪ ਵਿੱਚ ਸੇਵਾ ਕਰਦੇ ਹੋਏ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਕੋਲ ਸ੍ਰੀ ਅਨੰਦਪੁਰ ਸਾਹਿਬ ਮੁਸਾਲਵੇ ਲਗੇ ਸਨ ਅਤੇ ਹੁਣ ਬੇਟ ਹੋ ਚੁੱਕੇ ਸਨ ਦੇ ਪਤੀ ਜੇ ਭਾਈ ਮਤੀ ਦਾਸ ਜੀ ਸਪੁੱਤਰ ਧਰਮਚੰਦ ਜੀ ਨੂੰ ਗੁਰੂ ਸਾਹਿਬ ਦਾ ਦੀਵਾਨ ਥਾਪੇ ਪਾ ਗਿਆ ਸੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪੂਰਨ ਤੇ ਯਾਤਰਾ ਵੇਲੇ ਭਾਈ ਮਤੀ ਦਾਸ ਜੀ ਗੁਰੂ ਜੀ ਦੇ ਅੰਗ ਸੰਗ ਰਹੇ ਅਤੇ ਸੰਗ 1675 ईसवी ਵਿੱਚ ਜਦੋਂ ਗੁਰੂ ਸਾਹਿਬ ਨੇ ਸ੍ਰੀ ਗੋਬਿੰਦ राय ਜੀ ਨੂੰ ਗੁਰਿਆਈ ਸੰਪੰਨੀ ਤਾਂ ਉਸ ਵੇਲੇ ਭਾਈ ਮਤੀਦਾਸ ਜੀ ਵੀ ਮੌਜੂਦ ਸਨ ਭਾਈ ਮਤੀਦਾਸ ਜੀ ਕੁਸ਼ਨ ਪ੍ਰਬੰਧਕ ਸਨ ਅਤੇ ਗੁਰੂ ਘਰ ਦੇ ਲੰਗਰ ਆਦ ਦਾ ਸਾਰਾ ਪ੍ਰਬੰਧ ਆਪ ਦੇਖਦੇ ਸਨ ਗੁਰੂ ਘਰ ਦੇ ਪ੍ਰਬੰਧ ਵਿੱਚ ਉਹਨਾਂ ਦਾ ਸਾਥ ਉਹਨਾਂ ਦੇ ਭਰਾਤਾ ਭਾਈ ਸਤੀਦਾਸ ਜੀ ਵੀ ਦੰਦੇ ਸਨ ਭਾਈ ਮਤੀਦਾਸ ਜੀ ਨੂੰ ਦਿੱਲੀ ਵਿੱਚ ਨਵੰਬਰ 1675 ਈਸਵੀ ਵਿੱਚ ਆਰੇ ਨਾਲ ਸਿਰਕੇ ਸ਼ਹੀਦ ਕਰ ਦਿੱਤਾ ਗਿਆ ਭਾਈ ਮਤੀਦਾਸ ਜੀ ਨੂੰ ਇਸਲਾਮ ਕਬੂਲ ਕਰਨ ਦੀ ਪੇਸ਼ਕਸ਼ ਕੀਤੀ ਗਈ ਜੋ ਉਹਨਾਂ ਟੁਕਰਾ ਦਿੱਤੀ ਜਦੋਂ ਸੱਤੇ ਆਰਾ ਚੱਲਿਆ ਤਾਂ ਭਾਈ ਮਤੀਦਾਸ ਜੀ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰ ਦਿੱਤਾ ਜਦੋਂ ਤੱਕ ਸਰੀਰ ਉੱਤੇ ਆਰਾ ਚੱਲਦਾ ਰਿਹਾ ਗੁਰਬਾਣੀ ਦਾ ਪਾਠ ਵੀ ਨਾਮ ਚੱਲਦਾ ਰਿਹਾ ਭਾਈ ਮਤੀਦਾ ਜੀ ਦੇ ਛੋਟੇ ਦਾ ਭਾਈ ਸਤੀਦਾ ਜੀ ਵੀ ਕਈ ਘੁੰਮਿਆ ਨੇ ਬਾਹਰਸਾ ਉਹ ਫਾਰਸੀ ਦੇ ਚੰਗੇ ਵਿਦਵਾਨ ਸਨ ਗੁਰੂ ਸਾਹਿਬ ਜੋ ਸ਼ਬਦ ਉਚਾਰਨ ਕਰਦੇ ਭਾਈ ਸਾਹਿਬ ਉਹਨਾਂ ਦਾ ਫਾਰਸੀ ਵਿੱਚ ਅਨੁਵਾਦ ਕਰੀ ਜਾਂਦੇ ਜਦੋਂ ਕੋਈ ਮੁਸਲਮਾਨ ਫਕੀਰ ਗੁਰੂ ਜੀ ਕੋਲ ਆਉਂਦਾ ਹੈ ਸਤੀਦਾਸ ਜੀ ਗੁਰੂ ਸਾਹਿਬ ਜੀ ਦੀ ਰਖਾ ਦਾ ਫਾਰਸੀ ਵਿੱਚ ਅਨੁਵਾਦ ਕਰਕੇ ਸਮਝਾ ਬੰਦੇ ਭਾਈ ਸਤੀਦਾਸ ਜੀ ਸਦਾ ਆਪਣੇ ਵੱਡੇ ਭਰਾ ਦੇ ਨਾਲ ਰਹਿੰਦੇ ਸਨ ਜਿੱਥੇ-ਜਿੱਥੇ ਗੁਰੂ ਜੀ ਦੀ ਸੇਵਾ ਕਰਨ ਵਾਸਤੇ ਭਾਈ ਮਤੀਦਾਸ ਜੀ ਗਏ ਭਾਈ ਸਤੀਦਾਸ ਜੀ ਵੀ ਗੁਰੂ ਜੀ ਦੀ ਸੇਵਾ ਕਰਦੇ ਰਹੇ ਭਾਈ ਸਤੀਦਾਸ ਜੀ ਨੂੰ ਵੀ ਮੁਗਲ ਹਕੂਮਤ ਵੱਲੋਂ ਰੂਹ ਵਿੱਚ ਲਪੇਟ ਕੇ ਅਗ ਲਗਾ ਕੇ ਬਹੁਤ ਕਸ਼ ਦੇਖੇ ਸ਼ਹੀਦ ਕੀਤਾ ਗਿਆ ਪਰੰਤੂ ਸਦਕੇ ਜਾਈਏ ਗੁਰੂ ਜੀ ਦੇ ਇਹਨਾਂ ਸਿੱਖਾਂ ਦੇ ਜਿਨ੍ਹਾਂ ਨੇ ਕਸ਼ਟ ਝੱਲੇ ਸ਼ਹੀਦੀ ਪ੍ਰਾਪਤ ਕੀਤੀ ਪਰ ਜ਼ਾਲਮ ਹਕੂਮਤ ਅੱਗੇ ਝੁਕੇ ਨਹੀਂ ਜੇਕਰ ਸਿੱਖੀ ਜੀਵਨ ਦਾ ਆਦਰਸ਼ ਸਤਗੁਰੂ ਦੀ ਨਿਰੰਤਰ ਸੇਵਾ ਕਰਨਾ ਅਤੇ ਆਪਣੇ ਇਸ਼ਟ ਲਈ ਜੀਵਨ ਪ੍ਰਵਾਨ ਕਰਨਾ ਹੈ ਤਾਂ ਹੀ ਭਾਈ ਮਤੀਦਾਸ ਜੀ ਅਤੇ ਭਾਈ ਸਤੀਦਾਸ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪੂਰਨ ਸਿੱਖ ਸੰ ਜਿਨ੍ਹਾਂ ਨੇ ਸਿੱਖੀ ਸਦਕ ਆਖਰੀ ਦਮ ਤੱਕ ਨਿਭਾਇਆ ਅਤੇ ਜੀਵਤ ਸਾਹਿਬ ਸੇਵਿਓ ਆਪਣਾ ਦੇ ਗੁਰਵਾਕ ਤੇ ਅਮਲ ਕਰਦੇ ਹੋਏ ਆਪਣਾ ਸਾਰਾ ਜੀਵਨ ਗੁਰੂ ਸਾਹਿਬ ਦੀ ਸੇਵਾ ਵਿੱਚ ਸਮਰਪਿਤ ਕਰ ਦਿੱਤਾ ਅਤੇ ਸੇਵਕੀ ਔੜਕ ਨਿਭਾਈ ਪ੍ਰੀਤ ਦੇ ਗੁਰਵਾਕ ਅਨੁਸਾਰ ਭਾਈ ਮਤੀ ਦਾਸ ਜੀ ਅਤੇ ਭਾਈ ਸਤੀ ਦਾਸ ਜੀ ਦੀ ਪ੍ਰੀਤ ਗੁਰੂ ਚਰਨਾਂ ਵਿੱਚ ਅਖੀਰ ਤੱਕ ਨਿਭਾਈ ਪਾਈ ਦੇਵਾਲਾ ਜੀ ਵੀ ਗੁਰੂ ਘਰ ਦੇ ਅਨੰਨ ਸਿੱਖ ਸਨ ਗੁਰੂ ਸਾਹਿਬ ਜਦੋਂ ਆਸਾਂ ਗਏ ਉਦੋਂ ਪਾਈ ਦੇਵਾਲਾ ਜੀ ਨਾਲ ਸਨ ਜਦੋਂ ਗੁਰੂ ਸਾਹਿਬ ਨੂੰ ਕੈਦ ਕੀਤਾ ਗਿਆ ਉਦੋਂ ਵੀ ਉਹ ਨਾਲ ਹੀ ਸਨ ਉਹਨਾਂ ਨੂੰ ਕੁੱਪਲ ਦੇ ਪਾਣੀ ਦੇਗ ਵਿੱਚ ਸ਼ਹੀਦ ਕੀਤਾ ਗਿਆ ਪਾਈ ਦੇਵਾਲਾ ਜੀ ਨੂੰ ਵੀ ਸ਼ਹੀਦ ਕਰਨ ਤੋਂ ਪਹਿਲਾਂ ਸਲਾਮ ਕਬੂਲ ਕਰਨ ਦੀ ਪੇਸ਼ਕਸ਼ ਕੀਤੀ ਗਈ ਜੋ ਉਹਨਾਂ ਠੁਕਰਾ ਦਿੱਤੀ ਉਪਰੰਤ ਉਹਨਾਂ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ ਇਹ ਸਾਰਾ ਮੰਸਰ ਗੁਰੂ ਜੀ ਅਤੇ ਦਿੱਲੀ ਨਿਵਾਸੀਆਂ ਨੇ ਵੀ ਵੇਖਿਆ ਜਿਸ ਨੇ ਇਤਿਹਾਸ ਨੂੰ ਸਦਾ ਲਈ ਬਦਲ ਦਿੱਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਇਹ ਤਿੰਨ ਸਿੱਖ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਸ਼ਹੀਦ ਤਾਂ ਹੋਏ ਪਰ ਡਰੇ ਨਹੀਂ ਚੁਕੇ ਨਹੀਂ ਉਹਨਾਂ ਦੀ ਸ਼ਹੀਦੀ ਨੇ ਸਿੱਖੀ ਦਾ ਇਹ ਸੁਨੇਹਾ ਸਾਰੇ ਜਹਾਨ ਵਿੱਚ ਫੈਲਾ ਦਿੱਤਾ ਕਿ ਅਸਲੀ ਸੇਵਾ ਉਹ ਹੈ ਜੋ ਆਖਰੀ ਸਾਹ ਤੱਕ ਨਿਭਾਈ ਜਾਵੇ